BBN NETWORK PUNJAB ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਸੁਖਪ੍ਰੀਤ ਕੌਰ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਪਣਬੱਸ ਤੇ ਪੀਆਰਟੀਸੀ ਦੇ ਕਰਮਚਾਰੀਆਂ ਵੱਲੋਂ ਧਰਨਾ ਹੈ ਜਿਹੜਾ ਉਹ ਲਗਾਇਆ ਜਾ ਰਿਹਾ ਹੈਗਾ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਤੇ ਕ- ਕਿਲੋਮੀਟਰ ਬੱਸਾਂ ਨੂੰ ਬੰਦ ਕਰਨ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਹੀ ਕੱਲ ਸੰਗਰੂਰ ਤੇ ਪਟਿਆਲਾ ਦੇ ਵਿੱਚ ਮਾਹੌਲ ਹੈ ਜਿਹੜਾ ਉਹ ਤਣਾਅਪੂਰਨ ਹੋ ਗਿਆ ਸੀ ਤੇ ਕਰਮਚਾਰੀਆਂ ਤੇ ਪੁਲਿਸ ਦੇ ਵਿਚਾਲੇ ਝੜਪ ਹੋ ਗਈ ਸੀ। ਤਾਂ ਅਸੀਂ ਖੜੇ ਹਾਂ ਬਰਨਾਲਾ ਦੇ ਬੱਸ ਸਟੈਂਡ 'ਚ, ਜਿੱਥੇ ਕਿ ਕਰਮਚਾਰੀਆਂ ਵੱਲੋਂ ਧਰਨਾ ਹੈ ਜਿਹੜਾ ਉਹ ਲਗਾਇਆ ਗਿਆ ਤੇ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ, ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹਨਾਂ ਤੋਂ ਜਾਣਾਂਗੇ ਕਿ ਧਰਨੇ ਨੂੰ ਲੈ ਕੇ ਇਹਨਾਂ ਦੇ ਕੀ ਕੀ ਮੰਗਾਂ ਨੇ, ਕੀ ਇਹ ਚਾਹੁੰਦੇ ਨੇਗੇ ਤੇ ਕਿਉਂ ਧਰਨਾ ਲਗਾਇਆ ਗਿਆ ਤੇ ਕਦ ਤੱਕ ਇਹ ਧਰਨਾ ਜਿਹੜਾ ਉਹ ਜਾਰੀ ਰਹੇਗਾ। ਤਾਂ ਆਓ ਕਰਦੇ ਹਾਂ ਗੱਲਬਾਤ।
ਸਾਥੀ ਕੀਤੇ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਗ੍ਰਿਫਤਾਰ ਕੀਤੇ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੁਲਿਸ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਰਨਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗ੍ਰਿਫਤਾਰ ਕੀਤੇ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਥੀ ਕੀਤੇ ਦੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਲੋਮੀਟਰ ਸਕੀਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ।
ਸਰ, ਬਰਨਾਲਾ ਦੇ ਵਿੱਚ ਕੁੱਲ ਕਿੰਨੇ ਕੱਚੇ ਮੁਲਾਜ਼ਮ ਨੇਗੇ ਤੇ ਕਿਹੜੇ-ਕਿਹੜੇ ਰੂਟ ਪ੍ਰਭਾਵਿਤ ਹੋਏ ਆ?
ਬਰਨਾਲਾ ਦੇ ਵਿੱਚ ਤਕਰੀਬਨ ਦੋ ਸੌ ਦੇ ਕਰੀਬ ਕੱਚਾ ਮੁਲਾਜ਼ਮ ਆ, ਤੀਹ ਚਾਲੀ ਬੰਦੇ ਪੱਕੇ ਆ। ਕਾਰਨ ਕੀ ਆ, ਮੈਂ ਕੈਮਰੇ ਦੇ ਸਾਹਮਣੇ ਪਹਿਲਾਂ ਤਾਂ ਜਨਤਾ ਅੱਗੇ ਅਪੀਲ ਕਰਦਾ, ਜਨਤਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਜਿਹੜੇ ਕਹਿੰਦੇ ਵੀ ਸਾਨੂੰ ਖੱਜਲ ਖਰਾਬ ਕਰਦੇ ਜਾਂ ਉਹ ਕਰਦੇ ਆ। ਮੰਨ ਲਓ ਅੱਜ ਦੀ ਘੜੀ ਜਾ ਕੇ ਜੇ ਮੈਂ ਬਠਿੰਡੇ ਥਰਮਲ 'ਚ ਜਾ ਕੇ ਕਹਾਂ ਵੀ ਮੈਨੂੰ ਨੌਕਰੀ ਦਿਓ, ਜਿਹੜੀ ਚੀਜ਼ ਬੰਦ ਹੀ ਹੋ ਗਈ ਉੱਥੇ ਮੈਨੂੰ ਕੀ ਨੌਕਰੀ ਮਿਲੂ? ਇਸੇ ਕਰਕੇ ਅਸੀਂ ਇਹ ਮਹਿਕਮਾ ਬਚਾ ਰਹੇ ਹਾਂ। ਜੇ ਅਸੀਂ ਮੰਗ ਕਰ ਰਹੇ ਹਾਂ, ਇਹ ਕਹਿੰਦੇ ਪੱਕਿਆਂ ਦੀ ਮੰਗ ਕਰੋ, ਤੁਸੀਂ ਆਪਦਾ ਰੁਜ਼ਗਾਰ ਵਾਸਤੇ ਮੰਗ ਕਰੋ। ਮੰਗ ਕਿੱਥੋਂ ਕਰਾਂਗੇ ਜੇ ਮਹਿਕਮਾ ਹੀ ਬੰਦ ਹੋ ਗਿਆ? ਅਸੀਂ ਇਹ ਕਹਿ ਰਹੇ ਹਾਂ ਵੀ ਦਸ ਹਜ਼ਾਰ ਬੱਸ ਪਾਓ ਪਣਬੱਸ ਪੀਆਰਟੀਸੀ ਦੇ ਵਿੱਚ, ਜਿਹਦੇ ਨਾਲ ਘੱਟੋ ਘੱਟ ਪੈਂਹਠ ਸੱਤਰ ਹਜ਼ਾਰ ਬੰਦੇ ਨੂੰ ਨੌਕਰੀ ਮਿਲੂ। ਉਹ ਚੀਜ਼ ਇਹ ਲੋਕਾਂ ਨੂੰ ਕਹਿ ਰਹੇ ਵੀ ਤੁਹਾਨੂੰ ਖੱਜਲ ਖਰਾਬ ਕਰਦੇ ਆ। ਅਸੀਂ ਮਹਿਕਮਾ ਬਚਾ ਰਹੇ ਹਾਂ ਕਿਉਂਕਿ ਵੀਹ ਪੱਚੀ ਕੈਟਾਗਰੀਆਂ ਸਾਡੇ ਨਾਲ ਫ੍ਰੀ ਸਫ਼ਰ ਕਰਦੀਆਂ। ਉਹ ਜਦੋਂ ਕਿਉਂਕਿ ਇਹ ਪ੍ਰਾਈਵੇਟ ਹੋ ਗਿਆ, ਪ੍ਰਾਈਵੇਟ ਘਰਾਣੇ ਦੇ ਅੰਦਰ ਹੋ ਗਿਆ, ਫਿਰ ਕਿਸੇ ਨੂੰ ਕੋਈ ਫ੍ਰੀ ਸਫ਼ਰ ਨਹੀਂ ਮਿਲਣਾ, ਨਾ ਆਧਾਰ ਕਾਰਡ ਤੇ, ਨਾ ਕਿਸੇ ਕੈਂਸਰ ਵਾਲੇ ਨੂੰ, ਨਾ ਆਜ਼ਾਦੀ ਘੁਲਾਟੀਏ ਨੂੰ, ਕਿਸੇ ਨੂੰ ਕੁਝ ਨਹੀਂ ਮਿਲਣਾ। ਇਹ ਜਿਹੜੇ ਮੁਲਾਜ਼ਮ ਹੀ ਸਾਡੇ ਤਸ਼ੱਦਦ ਕਰ ਰਹੇ ਆ, ਇਹਨਾਂ ਨੂੰ ਵੀ ਕਿਰਾਇਆ ਲਾ ਕੇ ਹੀ ਜਾਣਾ ਪੈਣਾ। ਅਸੀਂ ਤਾਂ ਇਹੀ ਕੋਸ਼ਿਸ਼ਾਂ ਕਰ ਰਹੇ ਹਾਂ ਵਾਰ-ਵਾਰ ਵੀ ਮਹਿਕਮਾ ਬਚ ਰਹੇ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਸਰਕਾਰ ਨੇ, ਇੱਕ ਟੀਚਰ ਪੱਕੇ ਕ- ਕੀਤੇ ਇਹਨਾਂ ਨੇ, ਟੀਚਰ ਵੀ ਡਾਊਨ ਕੇਡਰ ਦੇ ਕੀਤੇ, ਉਹ ਵੀ ਮੰਨ ਲਓ ਸੱਪ ਦੇ ਮੂੰਹ ਚ ਕੁਰਕਰੀ ਦਾ ਕੰਮ ਆ। ਦੂਸਰੀ ਗੱਲ, ਕਿਸੇ ਨੂੰ ਬਹੁਤ ਘੱਟ ਲੋਕਾਂ ਨੂੰ ਪਤਾ, ਜਿਹੜੇ ਟੀਚਰ ਕੀਤੇ ਇਹਨਾਂ ਨੇ ਪੱਕੇ, ਉਹ ਰਾਜਸਥਾਨ ਤੇ ਹਰਿਆਣੇ ਦੇ ਨੇ। ਮੈਂ ਅੱਜ ਦਾਅਵੇ ਨਾਲ ਕਹਿ ਸਕਦਾ ਵੀ ਮੈਂ ਕਿਸੇ ਟੀਚਰ ਤੋਂ ਪੰਜਾਬੀ ਚ ਅਰਜ਼ੀ ਲਿਖਾਵਾਂ ਤਾਂ ਨਹੀਂ ਲਿਖ ਸਕਦਾ। ਮੇਰੇ ਸਕੂਲ ਦੇ ਵਿੱਚ ਨੇ ਉਹ ਟੀਚਰ ਪੰਜਾਬੀ ਚ ਅਰਜ਼ੀ ਨਹੀਂ ਲਿਖ ਸਕਦਾ ਆਪਣੀ। ਮੇਰਾ ਦੋਸਤ ਆ ਹੈਡਮਾਸਟਰ, ਉਹਨੇ ਅਰਜ਼ੀ ਲੈਤੀ ਤੇ ਕਹਿੰਦਾ ਮੈਂ ਚੈੱਕ ਕੀਤੀ, ਇੱਕ ਅਰਜ਼ੀ ਦੇ ਵਿੱਚ ਜ਼ਰੂਰੀ ਕੰਮ ਦੇ ਵਿੱਚ ਪੰਦਰਾਂ ਗਲਤੀਆਂ ਸੀ।
ਉਹ ਸਾਡੀ ਪੰਜਾਬੀ ਕੀ ਬਚਾਉਣਗੇ, ਕੀ ਇਹ ਦੇਸ਼ ਬਚਾਉਣਗੇ? ਜਿਵੇਂ ਮੈਂ ਬੱਸ ਚਲਾਉਣਾ, ਬੱਸ ਦਾ ਮਾਲਕ ਮੈਂ ਹੁੰਨਾ, ਬੱਸ ਸਰਕਾਰੀ ਹੁੰਦੀ ਆ, ਉਹ ਮੇਰੀ ਮਰਜ਼ੀ ਕਿੱਥੇ ਰੋਕਣੀ ਕਿੱਥੇ ਨਹੀਂ ਰੋਕਣੀ, ਮੈਂ ਤੇ ਮੇਰੇ ਕੰਡਕਟਰ ਦਾ। ਉਹੀ ਹਾਲ ਸਾਡੀ ਸਰਕਾਰ ਦਾ। ਸਰਕਾਰ ਪੰਜਾਬ ਦੀ ਆ, ਪਰ ਜਿਹੜਾ ਸਟੀਅਰਿੰਗ ਆ ਉਹ ਦਿੱਲੀ ਦੇ ਹੱਥ 'ਚ ਆ। ਇਹ ਕੁਛ ਨਹੀਂ ਕਰ ਸਕਦੇ। ਇਹਨਾਂ ਨੇ ਬੇੜਾ ਗਰਕ ਕਰਤਾ ਸਾਰੇ ਪੰਜਾਬ ਦਾ। ਹੋਈ ਕੋਈ ਵੀ ਕੰਮ ਨਹੀਂ ਕੀਤਾ, ਇੱਕ ਵੀ ਬਹੁਤ ਗਿਣਿਆ ਰਿਹਾ, ਆਹ ਕਰਤਾ ਜੀ, ਉਹ ਕਰਤਾ, ਕੋਈ ਕੰਮ ਨਹੀਂ ਕੀਤਾ ਜੀ ਇਹਨਾਂ ਨੇ।
ਤਾਂ ਇਸ ਧਰਨੇ ਨੂੰ ਲੈ ਕੇ ਤੁਹਾਡੀਆਂ ਹੋਰ ਕੀ ਕੀ ਮੰਗਾਂ ਨੇ?
ਸਾਡਿਆਂ ਤੇ ਮੰਗਾਂ ਜੀ ਅਸੀਂ ਤਾਂ ਸਾਰੀਆਂ ਭੁੱਲ ਗਏ। ਜਿਹੜਾ ਪੱਕੇ ਕਰਨਾ ਸੀ ਤਾਂ ਕਹਿੰਦੇ ਉਹ ਵੀ ਨਾ ਕਰੋ, ਪਰ ਸਾਨੂੰ ਦਸ ਹਜ਼ਾਰ ਬੱਸ ਦੇ ਦਿਓ ਮਹਿਕਮੇ ਦੀ, ਕਿਉਂਕਿ ਪ੍ਰਾਈਵੇਟ ਹੋਣ ਤੋਂ ਬਚ ਰਹੇ। ਅਸੀਂ ਤਾਂ ਆਪਦੇ ਪੱਕੇ ਹੋਣ ਤੋਂ ਵੀ ਕਹਿੰਦੇ ਵੀ ਨਾ ਕਰੋ। ਇਹਨਾਂ 'ਚ ਹਿੰਮਤ ਹੀ ਹੈ ਨਹੀਂ ਜੀ ਕੁਛ ਕਰਨ ਦੀ, ਕਿਉਂਕਿ ਰਾਜਾ ਵੜਿੰਗ ਜੀ ਨੇ ਕਰਨਾ ਸੀ, ਤਿੰਨ ਮਹੀਨੇ ਆਇਆ, ਤਿੰਨ ਮਹੀਨੇ ਵਿੱਚ ਸਾਢੇ ਸੱਤ ਸੌ ਸਾਨੂੰ ਬੱਸ, ਸਾਡੀ ਤਨਖਾਹ ਵਧਾ ਗਿਆ, ਸਾਡੇ ਐਗਰੀਮੈਂਟ ਲਵਾ ਗਿਆ, ਬਹੁਤ ਕੁਛ ਕਰ ਗਿਆ ਜੀ ਚੰਨੀ ਤੇ ਰਾਜਾ ਵੜਿੰਗ। ਪਰ ਇਹਨਾਂ ਚਾਰ ਸਾਲ ਦੇ ਵਿੱਚ ਕੁਛ ਨਹੀਂ, ਤਾਂ ਹੁਣ ਸਾਲ ਦੇ ਵਿੱਚ ਵੀ ਕੁਛ ਨਹੀਂ ਕਰ ਸਕਦੇ। ਆਹੀ ਆ ਡੰਡੇ ਮਾਰ ਸਕਦੇ ਸਾਡੇ, ਮਾਰ ਲੈਣਗੇ, ਅਸੀਂ ਝੱਲਾਂਗੇ। ਅਸੀਂ ਬਹੁਤ ਬੱਸਾਂ ਦੇ ਵਿੱਚ ਚੜ੍ਹ ਕੇ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਪ੍ਰਚਾਰ ਕੀਤੇ ਸੀਗੇ ਵੀ ਲਿਆਓ ਬਦਲਾ ਲਿਓ, ਬਦਲਾ ਲਿਓ, ਪਰ ਸਾਨੂੰ ਨਹੀਂ ਪਤਾ ਸੀ ਬਦਲਾ ਇਕੱਲੇ ਵਿਆਹਾਂ 'ਚ ਹੀ ਆਉਣਾ, ਹੋਰ ਕੁਛ ਨਹੀਂ ਆਉਣਾ।
ਜਿਹੜਾ ਕੱਲ ਮਾਮਲਾ ਹੋਇਆਗਾ, ਇੱਕ ਐਸਐਚ ਨੂੰ ਜਿਹੜੀ ਆਪਾਂ ਕਹਦੇ ਵੀ ਅੱਗ ਲਗਾਈ ਗਈ ਸੀ, ਉਹ ਤੁਹਾਡੇ ਮੁਲਾਜ਼ਮ ਦੁਆਰਾ ਲਗਾਈ ਗਈ ਸੀ ਜਾਂ ਉਸ ਦੇ ਪਿੱਛੇ ਕੋਈ ਸਾਜ਼ਿਸ਼ ਸੀ?
ਉਹ ਮੈਡਮ, ਇਹ ਪਿਛਲੇ ਜਦੋਂ ਵੀ ਕੋਈ ਸੰਘਰਸ਼ ਹੋਇਆ ਨਾ, ਇਹਨਾਂ ਨੇ ਸੰਘਰਸ਼ ਨੂੰ ਕਮਜ਼ੋਰ ਕਰਨ ਵਾਸਤੇ ਇਹ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ ਨੇ। ਜਿਵੇਂ ਪਹਿਲਾਂ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ ਵੀ ਇਹਨਾਂ ਨੇ ਬਹੁਤ ਕੁਝ ਕੀਤਾ, ਐਵੇਂ ਜ਼ਿਕਰੀ ਕੱਲ ਸਾਡੇ ਸੰਘਰਸ਼ ਨੂੰ ਕਮਜ਼ੋਰ ਕਰਨ ਵਾਸਤੇ, ਦਬਾਉਣ ਵਾਸਤੇ ਇਹ ਸਾਰਾ ਡਰਾਮਾ ਇਹਨਾਂ ਨੇ ਆਪ ਹੀ ਕੀਤਾ, ਆਪ ਹੀ ਇਹਨਾਂ ਨੇ ਅੱਗ ਲਾਈ ਆ। ਸਾਡੇ ਕਿਸੇ ਮੁਲਾਜ਼ਮ ਨੇ ਇਹੋ ਜਿਹੀ ਕੋਈ, ਸਾਡਾ ਮੁਲਾਜ਼ਮ ਇਹੋ ਜਿਹੀ ਕੋਈ ਗਲਤ ਹਰਕਤ ਨਹੀਂ ਕਰਦਾ ਹੈਗਾ ਜੀ। ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ, ਉਰੇ ਵੀ ਸਾਰੇ ਕਿਤੇ ਸ਼ਾਂਤਮਈ ਤਰੀਕੇ ਨਾਲ ਹੀ ਬੈਠੇ ਸੀ। ਇਹਨਾਂ ਨੇ ਜਾਣ ਬੁੱਝ ਕੇ ਭੜਕਾਇਆ ਸਾਰਿਆਂ ਨੂੰ, ਆਲੇ ਦੁਆਲੇ ਪੁਲਿਸ ਲਾ ਕੇ ਗੱਡੀਆਂ 'ਚ ਸਿੱਟਣ ਲੱਗ ਗਏ, ਧੱਕੇ ਨਾਲ ਪੱਗਾਂ ਲਾਹੁਣ ਲੱਗ ਗਏ, ਠੀਕ ਹੈ। ਜਦੋਂ ਉੱਥੇ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲੱਗਦੇ ਆ ਤਾਂ ਫਿਰ ਇਹ ਲਾਠੀ ਚਾਰਜ ਕਰਦੇ ਆ, ਕੁੱਟਦੇ ਆ। ਇਹ ਜਾਣ ਬੁੱਝ ਕੇ ਦਬਾਉਣ ਦੇ ਵਾਸਤੇ ਇਹ ਇੰਨੀਆਂ ਕੁ ਚਾਲਾਂ ਇਹ ਆਪ ਚੱਲਦੇ ਆ ਜੀ। ਅਸੀਂ ਕੁਝ ਨਹੀਂ ਐਵੇਂ ਐਵੇਂ ਦਾ ਕਰਦੇ ਹੈਗੇ।
ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਪਿੱਛੇ ਸਰਕਾਰ ਆ ਜਿਹੜੀ ਉਹ ਆਪਾਂ ਕਹਦੇ ਵੀ ਜਿਵੇਂ ਆਧਾਰ ਕਾਰਡ ਦੀ ਸਕੀਮ ਜਿਹੜੀ ਚਲਾਈ ਹੋਈ ਸੀ, ਉਹਨੂੰ ਬੰਦ ਕਰਨ ਨੂੰ ਲੈ ਕੇ ਸਭ ਕੁਝ ਕਰ ਰਹੀ ਆ।
ਇਹਨਾਂ ਦੇ ਜੀ ਇਹ ਗਲ ਦੀ ਹੱਡੀ ਬਣ ਗਈ, ਜਿਹੜਾ ਫ੍ਰੀ ਸਫ਼ਰ ਆ ਨਾ, ਇਹ ਸਰਕਾਰਾਂ ਦੇ ਗਲ ਦੀ ਹੱਡੀ ਬਣ ਗਈ। ਇਹਨਾਂ ਨੇ ਸਿਰਫ ਵੋਟਾਂ ਲੈਣ ਵਾਸਤੇ ਲੋਕਾਂ ਨੂੰ ਇਹਨਾਂ ਨੇ ਗੇਮ ਕਰਤਾ ਲਈ, ਪਰ ਹੁਣ ਇਹਨਾਂ ਕੋਲ ਨਾ ਹੀ ਤਾਂ ਬੱਸਾਂ ਨੇ ਲੋਕਾਂ ਨੂੰ ਸਫ਼ਰ ਕਰਾਉਣ ਵਾਸਤੇ। ਇਹਨਾਂ ਦੀਆਂ ਇਹ ਚਾਲਾਂ ਨੇ, ਇਹਨਾਂ ਨੂੰ ਪਤਾ ਵੀ ਜੇ ਅਸੀਂ ਇੱਕਦਮ ਹੀ ਉਹ ਕਰਾਂਗੇ, ਐਵੇਂ ਦਾ ਕੋਈ ਸਟੈਪ ਚੱਕਾਂਗੇ ਤਾਂ ਲੋਕ ਵੀ ਇਹਨਾਂ ਦੇ ਨਾਲ ਲੱਗਣਗੇ ਆ ਕੇ, ਠੀਕ ਹੈ। ਇਹ ਇਹਨਾਂ ਦੀਆਂ ਚਾਲਾਂ ਨੇ ਫ੍ਰੀ ਵਾਲਾ ਸਫ਼ਰ ਵੀ ਬੰਦ ਕਰਾਉਣ ਵਾਸਤੇ, ਠੀਕ ਹੈ। ਇਹ ਮਹਿਕਮਾ ਜਦੋਂ ਮਹਿਕਮਾ ਖਤਮ ਹੋ ਗਿਆ, ਇੱਥੇ ਪ੍ਰਾਈਵੇਟ ਗੱਡੀਆਂ ਆ ਗਈਆਂ, ਪ੍ਰਾਈਵੇਟ ਕੰਪਨੀਆਂ ਨੇ ਮਹਿਕਮਾ ਸੰਭਾਤਾ, ਇਹ ਆਪਣੇ ਆਪ ਹੀ ਬੰਦ ਹੋ ਜਾਣਾ ਜੀ ਸਾਰਾ ਕੁਝ। ਜਿੰਨੀਆਂ ਵੀ ਕੈਟਾਗਰੀਆਂ ਨੇ, ਚਾਹੇ ਫ੍ਰੀ ਸਫ਼ਰ ਵਾਲੀਆਂ ਲਾ ਲਓ, ਸਾਡੀਆਂ ਮਾਤਾ ਭੈਣਾਂ ਜਿਹੜੀਆਂ ਜਾਂਦੀਆਂ ਨੇ, ਜਾਂ ਜਿਹੜੇ ਹੋਰ ਪੁਲਿਸ ਵਾਲੇ ਮੁਲਾਜ਼ਮ ਵੀ ਸਾਡੇ ਨਾਲ ਜਾਂਦੇ ਆ ਵੋਚਰ ਦੇ ਕੇ, ਇਹ ਆਪ ਵੀ ਪਛਤਾਉਣਗੇ ਕਿਸੇ ਟਾਈਮ। ਇਹ ਜਿਹੜੇ ਪੁਲਿਸ ਵਾਲੇ ਹੁਣ ਸਾਨੂੰ ਕੁੱਟ ਰਹੇ ਆ ਨਾ, ਇਹ ਵੀ ਪਛਤਾਉਣਗੇ, ਇਹ ਵੀ ਕਿਰਾਇਆ ਦੇ ਦੇ ਕੇ ਜਾਇਆ ਕਰਨਗੇ ਫਿਰ।
ਤੁਹਾਡਾ ਨਾਮ?
ਰਮਨਦੀਪ ਸਿੰਘ ਜੀ।
ਤਾਂ ਜਿੱਦਾਂ ਸਰ ਆਪਾਂ ਕਹਦੇ ਵੀ ਤੁਹਾਡੇ ਵੱਲੋਂ ਕੱਲ ਤੋਂ ਹੜਤਾਲ ਕੀਤੀ ਗਈ ਹੈ ਜਿਹੜੀ, ਤਾਂ ਇਸ ਹੜਤਾਲ ਦੇ ਪਿੱਛੇ ਇੱਕ ਤਾਂ ਹੈਗਾ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਕੀਤੀ ਗਈ ਹੈ ਤੇ ਕਿਲੋਮੀਟਰ ਬੱਸਾਂ ਨੇ ਜਿਹੜੀਆਂ ਉਹ ਬੰਦ ਕਰਨ ਦੀ ਮੰਗ ਕੀਤੀ ਗਈ ਹੈ, ਤਾਂ ਇਸ ਦੇ ਪਿੱਛੇ ਦਾ ਕੀ ਕਾਰਨ ਆ?
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਵੀ ਇਹ ਅਸੀਂ ਹੜਤਾਲ ਅਸੀਂ ਨਹੀਂ ਕੀਤੀ, ਇਹ ਹੜਤਾਲ ਸਰਕਾਰ ਨੇ ਜਾਣਬੁੱਝ ਕੇ ਕਰਵਾਈ ਹੈ, ਕਿਉਂਕਿ ਸਰਕਾਰ ਵਾਰ-ਵਾਰ ਕਿਲੋਮੀਟਰ ਸਕੀਮ ਬੱਸਾਂ ਦਾ ਕਹਾੜਾ ਲੈ ਕੇ ਆ ਰਹੀ ਹੈ, ਜਿਹੜੀਆਂ ਕਿ ਵਿਭਾਗ ਲਈ ਬਹੁਤ ਜ਼ਿਆਦਾ ਹਾਨੀਕਾਰਕ ਨੇ। ਵਿਭਾਗ ਨੂੰ ਕਹਿਣ ਦਾ ਮਤਲਬ ਵੀ ਅਸਿੱਧੇ ਤੌਰ ਤੇ ਦੋ ਚਾਰ ਸਾਲਾਂ ਦੇ ਵਿੱਚ ਖਤਮ ਕਰਨਾ, ਪ੍ਰਾਈਵੇਟਾਈਜੇਸ਼ਨ ਕਹਿ ਸਕਦੇ ਹਾਂ ਜਿਹਨੂੰ ਆਪਾਂ ਨਿੱਜੀਕਰਨ ਕਹਿੰਦੇ ਹਾਂ। ਜੇ ਆਪਾਂ ਇੱਕ ਕਿਲੋਮੀਟਰ ਬੱਸ ਲੈਂਦੇ ਹਾਂ ਪੰਜ ਸਾਲਾਂ ਵਾਸਤੇ ਵਿਭਾਗ ਲੈਂਦਾ ਹੈ, ਤਾਂ ਘੱਟੋ ਘੱਟ ਉਹ ਡੇਢ ਕਰੋੜ ਰੁਪਈਆ ਮਹਿਕਮੇ ਤੋਂ ਲੈ ਕੇ ਜਾਊ ਤੇ ਪਲੱਸ ਉਹ ਆਪਦੀ ਵੀਹ ਪੱਚੀ ਲੱਖ ਦੀ ਬੱਸ ਮਾਲਕ ਹੈ ਜਿਹੜਾ ਉਹ ਲੈ ਜਾਊਗਾ। ਇਹਦੇ ਉਲਟ ਜੇ ਵਿਭਾਗ ਆਪਦੀ ਬੱਸ ਪਾਉਂਦਾ, ਪੈਂਤੀ ਲੱਖ ਦੀ ਬੱਸ ਪੈ ਜਾਂਦੀ ਹੈ, ਪੰਦਰਾਂ ਸਾਲ ਉਹ ਸੇਵਾਵਾਂ ਦੇਊਗੀ ਤੇ ਉਹ ਤੇ ਪੰਜ ਜਣਿਆਂ ਨੂੰ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੂ। ਪੰਜਾਬ ਰੁਜ਼ਗਾਰ ਕਿਹਨੂੰ ਮਿਲਣਾ? ਪੰਜਾਬ ਦੇ ਨੌਜਵਾਨਾਂ ਨੂੰ ਮਿਲਣਾ। ਕਿਲੋਮੀਟਰ ਨਾਲ ਤਾਂ ਪੰਜ ਜਣਿਆਂ ਦਾ ਰੁਜ਼ਗਾਰ ਤਾਂ ਵੈਸੇ ਸਿੱਧਾ ਹੀ ਖਤਮ ਹੋ ਗਿਆ ਤੇ ਕਰੋੜ ਰੁਪਏ ਦੀ, ਸਵਾ ਕਰੋੜ ਦੀ ਵੈਸੇ ਲੁੱਟ ਹੋ ਗਈ ਪੰਜ ਸਾਲਾਂ 'ਚ। ਜੇ ਵਿਭਾਗ ਆਪਦੀ ਪਾਉਂਦਾ, ਪੈਂਤੀ ਲੱਖ ਦੀ ਪਾਉਂਦਾ। ਨੰਬਰ ਦੋ, ਕੱਚੇ ਕਰਮਚਾਰੀ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਸਾਡੇ ਆਪਣੇ ਆਪ ਦੇਖਦੇ ਆ ਵਿਚਾਰੇ। ਆਹ ਦੇਖੋ ਪਿੱਛੇ ਮਾੜਾ ਦੇਖੋ ਕਿੰਨੇ ਕਿੰਨੀਆਂ ਉਮਰਾਂ ਹੋ ਗਈਆਂ, ਪੰਜਾਹ ਪਚਵੰਜਾ ਪਚਵੰਜਾ ਸਾਲਾਂ ਦੇ ਹੋ ਗਏ ਵਿਚਾਰੇ ਕਦੋਂ ਦੇ। ਇਹਨਾਂ ਨੂੰ ਕੋਈ ਪੱਕਾ ਕਰਨ ਦੀ ਕੋਈ ਤਿਆਰੀ ਨਹੀਂ। ਹਜੇ ਕੱਲ ਆਪਣੇ ਮਾਨਯੋਗ ਹਰਪਾਲ ਸਿੰਘ ਚੀਮਾ ਜੀ ਕਹਿੰਦੇ ਜੀ ਚੌਵੀ ਘੰਟੇ 'ਚ ਵੱਡੇ ਮਸਲੇ ਹੱਲ ਨਹੀਂ ਹੁੰਦੇ। ਚੌਵੀ ਘੰਟੇ ਨਹੀਂ ਜੀ, ਅਸੀਂ ਦੱਸਣਾ ਚਾਹੁੰਦੇ ਸਰਕਾਰ ਨੂੰ ਵੀ ਚਾਰ ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ, ਜਿਹੜੇ ਕਿ ਅਸੀਂ ਆਪਦੇ ਹੱਥੀਂ ਬੂਟਾ ਲਾਇਆ ਸੀ। ਇਹ ਬੂਟਾ ਨਹੀਂ, ਹੁਣ ਤਾਂ ਕਹਿੰਦੇ ਅੱਕ ਲਾਇਆ ਸੀ ਅਸੀਂ। ਇਹ ਹੁਣ ਤਾਂ ਇਹੀ ਕਹਿ ਸਕਦੇ ਹਾਂ, ਬੂਟਾ ਤਾਂ ਨਹੀਂ ਕਹਿ ਸਕਦੇ, ਅੱਕ ਲਾਇਆ ਸੀ ਅਸੀਂ। ਚਾਰ ਸਾਲ ਹੋ ਗਏ, ਕੋਈ ਉਹ ਨਹੀਂ ਕਰਦੇ। ਮੀਟਿੰਗ ਬੁਲਾ ਲੈਂਦੇ ਨੇ, ਹਾਂ ਜੀ ਕੱਲ੍ਹ ਨੂੰ ਕਰਾਂਗੇ, ਕੱਲ੍ਹ ਨੂੰ ਕਰਾਂਗੇ, ਕੋਈ ਹੱਲ ਨਹੀਂ ਕਰ ਰਹੇ। ਇਹ ਪਹਿਲੀ ਇਹੋ ਜਿਹੀ ਨਖਿੱਧ ਸਰਕਾਰ ਹੈ ਪੰਜਾਬ ਚ ਆਈ ਜਿਹਨੇ ਕਿ ਚਾਰ ਸਾਲਾਂ ਦੇ ਵਿੱਚ ਨਾ ਤਾਂ ਪੀਆਰਟੀਸੀ ਦੇ ਵਿੱਚ ਨਾ ਪੰਜਾਬ ਰੋਡਵੇਜ਼ ਦੇ ਵਿੱਚ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ। ਉਲਟਾ ਇਹਦੇ ਚਾਰ ਸੌ ਤੋਂ ਪੰਜ ਸੌ ਬੱਸ ਤਾਂ ਪੰਜਾਬ ਰੋਡਵੇਜ਼ ਦੇ ਵਿੱਚ ਕੰਡਮ ਹੋ ਚੁੱਕੀ ਹੈ, ਘੱਟੋ ਘੱਟ ਦੋ ਸੌ ਤੋਂ ਢਾਈ ਸੌ ਬੱਸ ਪੀਆਰਟੀਸੀ ਦੇ ਵਿੱਚ ਕੰਡਮ ਹੋ ਚੁੱਕੀ ਹੈ। ਜਦੋਂ ਕਿ ਪੰਜਾਬ ਦੇ ਵਿੱਚ ਰੋਜ਼ ਨਿੱਤ ਫ੍ਰੀ ਦਾ ਸਫ਼ਰ ਹੋਣ ਕਰਕੇ ਤੇ ਹੋਰ ਕੈਟਾਗਰੀਆਂ ਨੂੰ ਵੀ ਘੱਟੋ ਘੱਟ ਵੀਹ ਕੈਟਾਗਰੀਆਂ ਨੂੰ ਪੰਜਾਬ ਸਰਕਾਰ ਤੇ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਫ੍ਰੀ ਸਫ਼ਰ ਕਰਾ ਰਹੀ ਹੈ। ਸਵਾਰੀਆਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ, ਪੰਜਾਬ ਦੀ ਚ ਸਰਕਾਰੀ ਬੱਸਾਂ ਦੀ ਗਿਣਤੀ ਦਿਨੋਂ ਦਿਨ ਘਟ ਰਹੀ ਹੈ, ਜਿਹਦੇ ਕਰਕੇ ਡਿਸਪਿਊਟ ਹੁੰਦੇ ਨੇ ਕੰਡਕਟਰ ਡਰਾਈਵਰਾਂ ਤੇ ਸਵਾਰੀਆਂ 'ਚ। ਉਹ ਮਜਬੂਰ ਨੇ ਆਪਦੇ, ਕਿਉਂਕਿ ਸਵਾਰੀਆਂ ਨੂੰ ਪਤਾ ਨਹੀਂ ਵਿਚਾਰੀਆਂ ਨੂੰ ਵੀ ਕੀ ਗੱਲਾਂ ਨੇ। ਇਹ ਸਰਕਾਰ ਦੀਆਂ ਨਲਾਇਕੀਆਂ ਨੇਗੀਆਂ ਜਿਹਦੇ ਕਰਕੇ ਸਾਨੂੰ ਇੱਥੇ ਦਰੀਆਂ ਤੇ ਬੈਠਣਾ ਪੈਂਦਾ। ਸਾਡਾ ਜੀ ਨਹੀਂ ਕਰਦਾ ਹੈ। ਇਹ ਸਾਡੀ ਇੱਕ ਸੰਘਰਸ਼ੀ ਕੌਮ ਹੈ। ਇਹ ਕੰਡਕਟਰ ਡਰਾਈਵਰ ਜਿਹੜੇ ਵਿਚਾਰੇ ਰਾਤ ਨੂੰ ਦੋ ਵਜੇ ਉੱਠ ਕੇ ਡਿਊਟੀਆਂ ਕਰਕੇ ਪਹਿਲੇ ਟਾਈਮ ਸਟਾਰਟ ਕਰਦੇ, ਰਾਤ ਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਪੈਂਦੇ ਨੇ ਆਪਦੇ ਬੱਚਿਆਂ ਬੱਚਿਆਂ ਦਾ ਵਿੱਚ ਦਾ ਮੂੰਹ ਵੀ ਨਹੀਂ ਦੇਖਦੇ। ਇਹ ਤਾਂ ਕਹਿੰਦੇ ਵੀ ਇੱਕ ਨਖਿੱਧ ਸਰਕਾਰ ਹੈਗੀ।
ਤਾਂ ਸਰ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਮਤਲਬ ਇਸ ਲਾਈਨ ਦੇ ਵਿੱਚ ਆਇਆਂ ਨੂੰ, ਤੇ ਜੇਕਰ ਜਦੋਂ ਤੁਸੀਂ ਇਸ ਲਾਈਨ 'ਚ ਭਰਤੀ ਹੋਏ ਸੀ ਤਾਂ ਉਦੋਂ ਕਿਹੜੀ ਸਰਕਾਰ ਸੀ ਤੇ ਉਹ ਸਰਕਾਰ ਨੇ ਕੀ ਵਾਅਦੇ ਕੀਤੇ ਸੀ ਤੁਹਾਡੇ ਨਾਲ, ਕੀ ਕਿਹਾ ਸੀ ਤੁਹਾਨੂੰ?
ਅਸੀਂ ਜੀ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਪਨਬੱਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਦਾ ਸਿੱਧਾ ਪ੍ਰੋਪਰ ਚੈਨਲ ਭਰਤੀ ਕੀਤੀ ਗਈ ਸਾਡੀ ਕੰਟਰੈਕਟ ਤੇ। ਉਦੋਂ ਬਾਅਦ ਕਾਂਗਰਸ ਸਰਕਾਰ ਆਈ, ਉਦੋਂ ਬਾਅਦ ਇਹ ਸਰਕਾਰ ਅਸੀਂ ਆਪ ਲੈ ਕੇ ਆਏ ਸਾਨੂੰ, ਕਿਉਂਕਿ ਪਿਛਲੀਆਂ ਸਰਕਾਰਾਂ ਤੋਂ ਦੁਖੀ ਹੋ ਕੇ ਇਹ ਅਸੀਂ ਇਹ ਸਰਕਾਰ ਲੈ ਕੇ ਆਏ ਸੀ ਵੀ ਇਹਨਾਂ ਤੋਂ ਕੋਈ ਸਾਨੂੰ ਉਮੀਦ ਦੀਂਦੀ ਸੀਗੀ। ਪਰ ਦੁੱਖ ਦੀ ਗੱਲ ਹੈ ਵੀ ਇਹਨਾਂ ਨੇ ਤਾਂ ਕਦੇ ਸਾਡੇ ਨਾਲ ਮੀਟਿੰਗ ਕਰਨੀ ਵੀ ਮੁਨਾਸਬ ਨਹੀਂ ਸਮਝਿਆ। ਸਾਡੇ ਮਾਨਯੋਗ ਮੰਤਰੀ ਸਾਹਿਬ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਕਹਿੰਦੇ ਨੇ ਜੀ ਮੈਂ ਮੇਰੇ ਕੋਲੇ ਆਓ, ਰਾਤ ਨੂੰ ਬਾਰਾਂ ਵਜੇ ਦਰਵਾਜ਼ੇ ਖੁੱਲ੍ਹੇ ਨੇ। ਉਹ ਦਰਵਾਜ਼ੇ ਨਾਲ ਕਰੀਏ ਕਿ ਜਿੱਥੋਂ ਕੋਈ ਹੱਲ ਹੀ ਨਾ ਨਿਕਲੇ। ਇਹਦਾ ਪ੍ਰਾਈਵੇਟ ਘਰਾਣਿਆਂ ਨੂੰ ਇੱਕ ਪਾਸੇ ਪਹਿਲਾਂ ਕਹਿੰਦੇ ਹੁੰਦੇ ਸੀ ਜੀ ਔਰਬਿਟ ਤੇ ਪੰਜਾਬ ਰੋਡਵੇਜ਼ ਲਿਖਿਆ ਦਾਂਗੇ, ਦੀਪ ਤੇ ਪੰਜਾਬ ਰੋਡਵੇਜ਼ ਲਿਖਿਆ ਦਾਂਗੇ। ਹੁਣ ਆ ਪੰਜਾਬ ਰੋਡਵੇਜ਼ ਤੇ ਔਰਬਿਟ ਤੇ ਦੀਪ ਲਿਖਣ ਨੂੰ ਫਿਰਦੇ ਨੇ। ਇਹ ਜੀ ਇਹ ਜਨੀ ਤਰਾਸਦੀ ਅੱਜ ਦੀ ਵੀ ਇਹੋ ਜਿਹੀਆਂ
ਇਹ ਜਿਹੜੀ ਸਰਕਾਰੀ ਪ੍ਰਾਪਰਟੀ ਹੈ, ਜਿੰਨੀ ਵੀ ਸਰਕਾਰੀ ਪ੍ਰਾਪਰਟੀ ਹੈ, ਇਹ ਸਾਡੀ ਖੂਨ ਪਸੀਨੇ ਦੀ, ਮਤਲਬ ਲੋਕਾਂ ਦੀ, ਪਬਲਿਕ ਦੀ ਪ੍ਰਾਪਰਟੀ ਹੈ ਇਹ, ਜਿਹਨੂੰ ਸਰਕਾਰ ਮਤਲਬ ਵੇਚਣ ਲਈ ਬਜ਼ਿੱਦ ਹੋਈ ਬੈਠੀ ਹੈ।
ਹਾਂ।
ਇਹੀ ਸਾਡਾ ਮਤਲਬ ਰੋਡਵੇਜ ਦਾ, ਪੀਆਰਟੀਸੀ ਦਾ, ਮਤਲਬ ਇਹਨਾਂ ਨਾਲ ਮਤਲਬ ਆਪ ਅਸੀਂ ਸਰਕਾਰ ਬੱਸਾਂ ਦੇ ਵਿੱਚ ਪ੍ਰਚਾਰ ਕਰਕੇ ਲੈ ਕੇ ਆਏ ਸੀਗੇ ਵੀ ਪਿਛਲੀਆਂ ਸਰਕਾਰਾਂ ਤੋਂ ਅੱਕੇ ਹੋਏ ਸੀਗੇ, ਤਾਂ ਕਰਕੇ ਸਰਕਾਰ ਨੂੰ ਅਸੀਂ ਆਪ ਆਪਣੇ ਹੱਥੀਂ ਬੂਟਾ ਲਾਇਆ ਸੀਗਾ। ਪਰ ਇਹ ਉਹਨਾਂ ਤੋਂ ਮਾੜੀ ਹੈ ਸਰਕਾਰ, ਕਿਉਂਕਿ ਇੱਕ ਸੀਐਮ ਹੋਣ ਦੇ ਨਾਤੇ ਇਹ ਇਹ ਸੀਐਮ ਹੋ ਕੇ ਮਤਲਬ ਸਟੇਜਾਂ ਤੋਂ ਇਹੋ ਜਿਹੀਆਂ ਗੱਲਾਂ ਕਰਨੀਆਂ, ਹਰਸਿਮਰਤ ਇਹ ਕਰਦੀ ਹੈ, ਸੁਖਬੀਰ ਬਾਦਲ ਇਹ ਕਰਦਾ ਹੈ, ਇਹਨੂੰ ਸ਼ੋਭਾ ਨਹੀਂ ਦਿੰਦੀ ਇਹ ਗੱਲ। ਮਤਲਬ ਇਹਨੂੰ ਕੰਮ ਕਰਨਾ ਚਾਹੀਦਾ ਹੈ। ਇਹ ਤਾਂ ਫਿਰ ਇਹ ਲੋਕਾਂ ਨੂੰ ਕੀ ਦੱਸਦੇ ਆ? ਇਹ ਤਾਂ ਸਾਨੂੰ ਲੋਕਾਂ ਨੂੰ ਆਪ ਨੂੰ ਪਤਾ ਹੈ। ਜੇ ਲੋਕਾਂ ਨੂੰ ਪਤਾ ਸੀ, ਪਬਲਿਕ ਨੇ ਉਹਨਾਂ ਨੂੰ ਸਾਈਡ ਤੇ ਕਰਤਾ, ਤੁਹਾਨੂੰ ਲੈ ਕੇ ਆਏ ਸੀਗੇ। ਤੇ ਹਰਪਾਲ ਸਿੰਘ ਚੀਮਾ ਨੇ ਜੋ ਬਿਆਨ ਦਿੱਤਾ ਹੈ, ਪਹਿਲੀ ਗੱਲ ਉਹ ਗੱਲ ਕਰਦੇ ਆ ਬੈਠ ਕੇ ਬਾਤ ਕरें, ਕਿਹੜੀ ਸਟੇਟ ਤੋਂ ਬੋਲਦੇ ਆ ਉਹ? ਇਹ ਪੰਜਾਬੀ ਦੇ ਮਦਈ ਬਣੇ ਫਿਰਦੇ ਆ, ਹਿੰਦੀ ਦੇ ਵਿੱਚ ਗੱਲਾਂ ਕਰਦੇ ਆ ਇਹ। ਤੇ ਮਤਲਬ ਕਿਹੜੀ ਸਟੇਟ ਤੋਂ ਲੋਕਾਂ ਦੀਆਂ ਵੋਟਾਂ, ਪੰਜਾਬੀਆਂ ਦੀਆਂ ਵੋਟਾਂ ਲੈ ਕੇ ਅੱਜ ਇਹ ਹੰਕਾਰ ਗਏ ਇੰਨੇ? ਮਤਲਬ ਬੋਲਬਾਣੀ ਦੇ ਨਜ਼ਰੀਏ ਤੋਂ ਪਤਾ ਲੱਗਦਾ ਵੀ ਕੇਜਰੀਵਾਲ ਇਹਨਾਂ ਦੇ ਵਿੱਚ ਆ ਗਿਆ, ਜਿਵੇਂ ਭੂਤ ਪ੍ਰੇਤ ਆ ਜਾਂਦਾ ਕਿਸੇ ਬੰਦੇ ਦੇ ਵਿੱਚ, ਸ਼ਾਇਦ ਇਹ ਲੱਗਦਾ ਹੈ। ਤੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਗੱਲ ਕਰਨ ਤੇ ਪੰਜਾਬੀ ਨੂੰ ਲਾਗੂ ਕਰਵਾਉਣ ਵਾਲੇ ਇਹ ਕੀ ਬੋਲਦੇ ਆ ਇਹ? ਤੇ ਪੰਜਾਬ ਸਰਕਾਰ ਮੁਰਦਾਬਾਦ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਨੂੰ ਦੱਸ ਦਿਆਂਗੇ ਪੰਜਾਬੀ ਲੋਕ ਵੀ, ਜਿਵੇਂ ਇਹ ਭਗਵੰਤ ਮਾਨ ਜੀ ਕਹਿੰਦੇ ਸੀ ਨਾ ਵੀ ਡਲਾ ਤੋਂ ਡਲਾ ਹੋਤਾ ਹੈ, ਤੇ ਸਾਡੇ ਇੱਕ ਵਰਕਰ ਨੇ, ਭਰਾ ਨੇ, ਭਗਤ ਨੇ ਕਿਹਾ ਵੀ ਸਾਡੇ ਵੀ ਪਾਥੀਆਂ ਦੇ ਟੋਕਰੇ ਭਰੇ ਪਏ ਨੇ, ਤਿਆਰ ਰਹਿਣ ਇਹ, ਅਸੀਂ ਪਿੱਛੇ ਨਹੀਂ ਹਟਾਂਗੇ। ਕਿਉਂਕਿ ਸਾਡੇ ਵਰਕਰਾਂ ਨੂੰ, ਪ੍ਰਧਾਨ ਸਾਹਿਬਾਨਾਂ ਨੂੰ, ਸੂਬਾ ਆਗੂਆਂ ਨੂੰ ਇਹ ਜਿਵੇਂ ਘਰਾਂ ਦੇ ਵਿੱਚ ਇਹਨਾਂ ਨੇ ਨਜ਼ਰਬੰਦ ਕੀਤਾ ਹੋਇਆ ਜਾਂ ਜੇਲ੍ਹਾਂ ਦੇ ਵਿੱਚ ਲੈ ਗਏ, ਥਾਣਿਆਂ ਦੇ ਵਿੱਚ ਲੈ ਗਏ, ਕੁੱਟਮਾਰ ਕੀਤੀ ਆ, ਉਹ ਬਰਦਾਸ਼ਤ ਦੀ ਹੱਦ ਮੁੱਕ ਗਈ। ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਰੇ ਜੇਲ੍ਹਾਂ 'ਚ ਜਾਣ ਨੂੰ ਤਿਆਰ ਹਾਂ ਤੇ ਕਦੇ ਵੀ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ ਮਤਲਬ। ਤੇ ਆਉਣ ਵਾਲੇ ਸਮੇਂ 'ਚ ਦੱਸ ਦਾਂਗੇ ਇਹਨਾਂ ਨੂੰ ਵੀ ਸਰਕਾਰ ਮਤਲਬ ਇਹ ਡੀਂਗਾਂ ਮਾਰਦੇ ਆ ਵੱਡੀਆਂ ਵੱਡੀਆਂ ਸਟੇਜਾਂ ਤੋਂ। ਭਗਵੰਤ ਮਾਨ ਜੀ ਕਹਿੰਦੇ ਅਸੀਂ ਉਣੰਜਾ ਹਜ਼ਾਰ ਨੌਕਰੀਆਂ ਦੇ ਕੇ ਆ ਖੜੇ ਆ, ਤੇ ਇਹ ਵਾਈਟ ਪੇਪਰ ਜਾਰੀ ਕਰਨ, ਉਣੰਜਾ ਹਜ਼ਾਰ ਦੱਸਣ ਕਿੱਥੇ ਦਿੱਤੀਆਂ ਨੇ। ਦੇਖੋ, ਜਿਹੜੇ ਬੰਦੇ ਭਰਤੀ ਹੋ ਕੇ ਆਏ ਆ, ਇਹਨਾਂ ਨੇ ਕਿਸੇ ਨੂੰ ਪੂਰੇ ਪੇ ਸਕੇਲ ਤੇ ਤਾਂ ਕਿਸੇ ਨੂੰ ਰੈਗੂਲਰ ਕੀਤਾ ਹੀ ਨਹੀਂ। ਜਾਂ ਤਾਂ ਈਜੀਐਸ ਵਾਲੇ ਨੇ, ਜਿਨ੍ਹਾਂ ਦੀਆਂ ਥੋੜੀਆਂ ਬਹੁਤੀਆਂ ਇਹਨਾਂ ਨੇ ਤਨਖਾਹਾਂ ਵਧਾਈਆਂ ਨੇ, ਤੇ ਜਾਂ ਫਿਰ ਪ੍ਰਾਇੋਰਟੀ ਬੇਸ ਤੇ ਡੈਥ ਕੇਸ ਵਾਲੇ ਮੁੰਡੇ ਆਉਂਦੇ ਆ ਜਿਹੜੇ, ਉਹਨਾਂ ਨੇ ਆਉਣਾ ਹੀ ਆਉਣਾ ਹੁੰਦਾ ਆਲਰੇਡੀ, ਇਹ ਤਾਂ ਪ੍ਰੋਸੈਸ ਚੱਲਦਾ ਹੀ ਆ ਕਿੰਨੇ ਸਮੇਂ ਤੋਂ। ਇਹਨਾਂ ਨੇ ਨਵਾਂ ਕੁਝ ਨਹੀਂ ਕੀਤਾ, ਇਹਨਾਂ ਨੇ ਉਹਨਾਂ ਨਾਲੋਂ ਮਾੜਾ ਕੀਤਾ। ਇਹਨਾਂ ਨਾਲੋਂ ਸਾਡੇ ਲਈ ਤਿੰਨ ਮਹੀਨੇ ਰਾਜਾ ਵੜਿੰਗ ਆਇਆ ਸੀਗਾ ਤੇ ਉਹਦੀ ਪਿੱਠ ਸੁਣਦੀ ਆ ਵੀ ਉਹ ਸਾਡੇ ਲਈ ਬਿਹਤਰ ਸੀ। ਉਹ ਬੰਦੇ ਦਾ ਕੰਮ ਕਰਨ ਦਾ ਇੰਨਾ ਵਧੀਆ ਤਰੀਕਾ ਸੀ। ਉਹਨੇ ਅੱਜ ਇਸ ਡਿਪੂ ਦੇ ਵਿੱਚ ਆਇਆ, ਉਸੇ ਦਿਨ ਕਹਿ ਜਾਣਾ ਮੈਂ ਅਗਲੇ ਐਤਵਾਰ ਫਲਾਣੇ ਡਿਪੂ 'ਚ। ਉੱਥੇ ਅਫਸਰਾਂ ਨੂੰ ਭਾਜੜਾਂ ਪੈ ਜਾਂਦੀਆਂ ਸੀ, ਕੰਮ ਹੁੰਦੇ ਸੀਗੇ ਤੇ ਵਰਕਰ ਦੇ ਨਾਲ ਖੜਦੇ ਸੀਗੇ। ਤੇ ਸਾਡੀ ਮਾੜੀ ਕਿਸਮਤ ਵੀ ਉਹਨੂੰ ਸਮਾਂ ਤਿੰਨ ਮਹੀਨਿਆਂ ਦਾ ਮਿਲਿਆ। ਇਹ ਸਾਡੀ ਮਾੜੀ ਕਿਸਮਤ ਕਹਿ ਲਈਏ, ਉਦੋਂ ਸਾਡੀ ਮਾੜੀ ਕਿਸਮਤ ਜਿਹੜੇ ਅਸੀਂ ਇਹੀ ਜਿਹੀ ਸਰਕਾਰ ਨੂੰ ਲੈ ਕੇ ਆਏ।
ਤਾਂ ਸਰ, ਜੇਕਰ ਤੁਹਾਡੀ ਤਨਖਾਹ ਦੀ ਗੱਲ ਕਰ ਲਈ ਜਾਵੇ, ਕਿੰਨੀ ਤਨਖਾਹ, ਜੇਕਰ ਤੁਹਾਡੀ ਤਨਖਾਹ ਦੀ ਗੱਲ ਕਰ ਲਈ ਜਾਵੇ, ਕਿੰਨੀ ਤਨਖਾਹ ਗੀ, ਤੇ ਜੇਕਰ ਤੁਸੀਂ ਕੱਚਿਆਂ ਤੋਂ ਪੱਕੇ ਚ ਹੁੰਦੇ ਹੋ, ਤੁਹਾਨੂੰ ਕੀ ਲਾਭ ਆ ਤੇ ਕੱਚਿਆਂ ਦੇ ਕੀ ਨੁਕਸਾਨ ਆ?
ਦੇਖੋ ਜੀ, ਇਹਨਾਂ ਨੇ ਸਾਡਾ ਹੀ ਭਵਿੱਖ ਨਹੀਂ ਖਰਾਬ ਕੀਤਾ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੁਣ, ਕਿਉਂਕਿ ਅਸੀਂ ਤਾਂ ਰਿਟਾਇਰਮੈਂਟ ਹੋਣ ਦੇ ਨੇੜੇ ਆ, ਕਿਸੇ ਦੇ ਪੰਜ ਸਾਲ ਰਹਿ ਗਏ। ਇਹਨਾਂ ਨੇ ਸਾਡੇ ਬੱਚਿਆਂ ਦਾ ਫਿਊਚਰ ਖਰਾਬ ਕਰਤਾ। ਜਿਹੜੇ ਕਹਿੰਦੇ ਸੀ ਨਾ ਵੀ ਆਉਂਦੇ ਹਰਾ ਪੈਨ ਮੁਲਾਜ਼ਮਾਂ ਲਈ ਚੱਲੂਗਾ, ਤੇ ਉਹ ਹਰਾ ਪੈਨ ਇਹਨਾਂ ਦਾ ਆਪਦੇ ਚਹੇਤਿਆਂ ਲਈ ਚੱਲਦਾ। ਇਹ ਕਿਲੋਮੀਟਰ ਗੱਡੀਆਂ ਨੇ ਜਿਹੜੀਆਂ ਇਹ ਦਿੱਲੀ ਦੇ ਵਾਲੇ ਨੇ ਨਾ, ਜਿਹੜੇ ਕੇਜਰੀਵਾਲ ਵਰਗੇ, ਇਹਨਾਂ ਦੇ ਆਪਦੇ ਚਹੇਤੇ ਦੀਆਂ। ਦੇਖੋ ਜਿਹੜੀਆਂ ਯਾਤਰਾ ਵਾਲੀਆਂ ਗੱਡੀਆਂ ਫਿਰਦੀਆਂ ਨੇ, ਇਹ ਦਿੱਲੀ ਦੀਆਂ ਗੱਡੀਆਂ ਨੇ ਜਿਹੜੀਆਂ ਸਾਰੀਆਂ ਇਹਨਾਂ ਨੇ ਰੈਪਰ ਉੱਪਰ ਲਾ ਕੇ, ਪੋਸਟਰ ਲਾ ਕੇ ਢੱਕੀਆਂ ਹੋਈਆਂ ਨੇ। ਤੇ ਉੱਥੇ ਜਿਹੜਾ ਵੀ ਇਹਨਾਂ ਨੇ ਆਪਣੇ ਆਹ ਆਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਉੱਥੇ ਵੀ ਇਹਨਾਂ ਨੇ ਉਹਨਾਂ ਨੂੰ ਹੀ ਪ੍ਰਮੋਟ ਕੀਤਾ ਹੈ, ਉਹਨਾਂ ਦੇ ਟੈਂਟ ਵਗੈਰਾ ਲਾਏ ਗਏ ਨੇ। ਪੱਤਰਕਾਰ ਵੀਰਾਂ ਨੇ ਸਾਰੇ ਇਹ ਸਵਾਲ ਕੀਤੇ ਨੇ। ਸਾਰਾ ਪੈਸਾ ਆਪਣਾ ਪੰਜਾਬ ਦਾ ਦਿੱਲੀ ਲਿਆ ਰਿਹਾ ਇਹ। ਤੇ ਰਹੀ ਗੱਲ ਤਨਖਾਹਾਂ ਦੀ, ਅਸੀਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਸਿੱਧੀ ਭਰਤੀ ਰਾਹੀਂ ਪੇਪਰ ਦੇ ਕੇ ਆਏ ਸੀ ਪੰਜਾਬ ਯੂਨੀਵਰਸਿਟੀ ਰਾਹੀਂ, ਤੇ ਸਾਨੂੰ ਉਮੀਦਾਂ ਸੀ ਵੀ ਸਾਨੂੰ ਤਿੰਨ ਸਾਲ ਬਾਅਦ ਪੱਕੇ ਕੀਤਾ ਜਾਊਗਾ। ਤਿੰਨ ਸਾਲ ਬਾਅਦ ਸਰਕਾਰ ਬਦਲ ਗਈ, ਅਕਾਲੀ ਦਲ ਦੀ ਸਰਕਾਰ ਬਦਲ ਗਈ, ਕਾਂਗਰਸ ਦੀ ਆਈ। ਚਲੋ ਉੱਥੇ ਕੁਝ ਬਿਹਤਰ ਹੋਇਆ, ਮਤਲਬ ਤਨਖਾਹਾਂ ਵਧੀਆਂ, ਤੀਹ ਪਰਸੈਂਟ ਤਨਖਾਹ ਵੀ ਵਧੀ, ਪੰਜ ਪਰਸੈਂਟ ਦਾ ਇੰਕਰੀਮੈਂਟ ਵੀ ਲੱਗਿਆ, ਪੱਚੀ ਸੌ ਰੁਪਈਆ ਵੀ ਇੱਕ ਵਾਰੀ ਵਧੀ। ਉਹ ਪਿਛਲੇ ਆ ਦਸ ਸਾਲਾਂ ਚੋਂ ਜੇ ਇਹਨਾਂ ਦੇ ਚਾਰ ਸਾਲ ਕੱਟ ਦਈਏ, ਛੇ ਸਾਲਾਂ ਦੇ ਵਿੱਚ ਤਨਖਾਹ ਵੀ ਵਧੀ ਤੇ ਇੰਕਰੀਮੈਂਟ ਵੀ ਲੱਗਿਆ, ਤੇ ਬੱਸਾਂ ਤਿੰਨ ਵਾਰੀ ਪੈ ਗਈਆਂ ਜੀ। ਸੋਲਾਂ ਦੇ ਵਿੱਚ ਬੱਸਾਂ ਪਈਆਂ, ਅਠਾਰਾਂ ਦੇ ਵਿੱਚ ਪਈਆਂ, ਇੱਕੀ ਚ ਪਈਆਂ। ਇਹ ਚਾਰ ਸਾਲ ਦਾ ਸਮਾਂ ਹੋ ਗਿਆ, ਇੱਕ ਵੀ ਬੱਸ ਨਹੀਂ ਪਈ, ਇੱਕ ਵੀ ਮੁਲਾਜ਼ਮ ਨਹੀਂ ਪੱਕਾ ਹੋਇਆ, ਕਿਸੇ ਦੀ ਵੀ ਤਨਖਾਹ ਨਹੀਂ ਵਧੀ। ਲਾਲਜੀਤ ਭੁੱਲਰ ਜਿਹੜਾ ਟਰਾਂਸਪੋਰਟ ਮੰਤਰੀ ਆ, ਗੱਲਾਂ ਦਾ ਕੜਾਹ ਬਣਾਉਂਦਾ, ਉਹਦੇ ਪੱਲੇ ਕੱਖ ਨਹੀਂ। ਤੇ ਹਰਪਾਲ ਚੀਮੇ ਨੂੰ, ਇਹਨਾਂ ਨੂੰ, ਵਿੱਤ ਮੰਤਰੀ ਜੀ ਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ। ਇਹ ਕਹਿੰਦੇ ਵੀ ਬੈਠ ਕੇ ਮਸਲਾ ਹੱਲ ਹੋ ਸਕਦਾ ਹੈ, ਤੇ ਕਿੰਨਾ ਕੁ ਚਿਰ ਬਿਠਾਓਗੇ ਜੀ? ਜੇ ਅਸੀਂ ਜਿਹੜਾ ਇਹਨਾਂ ਨੇ ਮੀਟਿੰਗਾਂ ਤੇ ਮੀਟਿੰਗਾਂ ਦਿੰਦੇ ਰਹੇ, ਜੇ ਉਹ ਤੁਹਾਨੂੰ ਨੋਟਿਸ ਦਿਖਾ ਦਈਏ, ਇੰਨੀ ਵੱਡੀ ਤੈਅ ਲੱਗ ਜਾਣੀ ਉਹਨਾਂ ਦੀ। ਇੱਕ ਮੀਟਿੰਗ ਨਹੀਂ ਹੋਈ, ਦਸ ਮੀਟਿੰਗਾਂ ਨਹੀਂ ਹੋਈਆਂ, ਪੰਜਾਹ ਨਹੀਂ ਹੋਈਆਂ, ਹਜ਼ਾਰਾਂ ਮੀਟਿੰਗਾਂ ਹੋ ਗਈਆਂ ਇਹਨਾਂ ਨਾਲ। ਤੇ ਤਨਖਾਹ ਦੇ ਵਿੱਚ ਇਹ ਹੈ ਜੀ, ਦੇਖੋ ਇਹ ਤਾਂ ਇੱਕ ਸਾਡਾ ਗੁਜ਼ਾਰਾ ਹੈ, ਜਿਵੇਂ ਇੱਕ ਆਸ ਦੀ ਕਿਰਨ ਹੁੰਦੀ ਆ ਵੀ ਚਲੋ ਕੱਲ ਨੂੰ ਰੈਗੂਲਰ ਹੋ ਜਾਂਗੇ। ਰੈਗੂਲਰ ਨਾਲ ਬਹੁਤ ਫਰਕ ਪੈਂਦਾ ਮੈਡਮ, ਤੇ ਸਾਡੇ ਬੱਚਿਆਂ ਦਾ ਭਵਿੱਖ ਸੇਫ ਹੁੰਦਾ ਉਹਦੇ ਨਾਲ। ਤੇ ਰੈਗੂਲਰ ਬੰਦਾ, ਪਹਿਲੀ ਗੱਲ ਤਨਖਾਹ ਤਾਂ ਛੱਡੋ, ਰੈਗੂਲਰ ਬੰਦਾ ਲੋਨ ਲੈ ਸਕਦਾ ਹੈ। ਆਪਣੇ ਹੁਣ ਪਚਵੰਜਾ ਪਚਵੰਜਾ ਸਾਲ ਦੇ ਹੋ ਗਏ, ਬੱਚੇ ਵਿਆਹੁਣ ਵਾਲੇ ਨੇ ਸਭ ਦੇ, ਲੋਨ ਲੈ ਕੇ ਕੋਈ ਕੰਮ ਕਰਦਾ। ਕੱਚੇ ਮੁਲਾਜ਼ਮ ਨੂੰ ਬੈਂਕ ਤੇ ਨਹੀਂ ਚੜਨ ਦਿੰਦਾ ਕੋਈ, ਬੈਂਕ ਦੇ ਗੇਟ ਤੋਂ ਜਦੋਂ ਕੱਚਾ ਸ਼ਬਦ ਸੁਣ ਲਿਆ ਬੱਸ ਮੋੜ ਦਿੰਦੇ ਆ ਇਹਨਾਂ ਨੇ। ਤਾਂ ਕਰਕੇ ਕਹਿੰਦਾ ਵੀ ਸਾਡੇ ਬੱਚਿਆਂ ਦਾ ਫਿਊਚਰ ਵੀ ਖਰਾਬ ਕੀਤਾ ਇਹਨਾਂ ਨੇ। ਤੇ ਤਨਖਾਹਾਂ ਘੱਟ ਵੱਧ ਚੱਲ ਜਾਂਦੀਆਂ ਹੁੰਦੀਆਂ ਨੇ, ਰੈਗੂਲਰ ਤਾਂ ਰੈਗੂਲਰ ਹੀ ਹੈ ਮੈਡਮ, ਸਭ ਨੂੰ ਪਤਾ ਹੈ ਰੈਗੂਲਰ ਦਾ ਕੀ ਆ। ਪੂਰਾ ਪੇ ਸਕੇਲ ਹੁੰਦਾ, ਐਂਡ ਤੇ ਪੈਨਸ਼ਨ ਵੀ ਹੁੰਦੀ ਆ, ਸਭ ਕੁਝ ਹੁੰਦਾ ਹੈ, ਪੂਰੇ ਬੈਨੀਫਿਟ ਮਿਲਦੇ ਆ। ਤੇ ਆਊਟਸੋਰਸ ਹੋ ਗਿਆ, ਕੰਟਰੈਕਟ ਹੋ ਗਿਆ, ਇਹਨਾਂ ਦਾ ਕੋਈ ਵਜੂਦ ਨਹੀਂ। ਅੱਜ ਕੋਈ ਰਿਪੋਰਟ ਹੋ ਗਈ, ਡਿਸਮਿਸ, ਮਹਿਕਮੇ ਦੇ ਵਿੱਚੋਂ ਸਸਪੈਂਸ਼ਨ ਹੈ, ਨਾਲ ਦੀ ਨਾਲ ਵੱਟ ਤੇ ਹੈ। ਤੇ ਇਹ ਇਹ ਕਹਿੰਦੇ ਸੀ ਆਉਣ ਸਾਰ ਫਿਰ ਇਹਨਾਂ ਨੇ ਇੱਕ ਸੀਗਾ ਉਮਾ ਦੇਵੀ ਜੱਜਮੈਂਟ, ਉਹ ਰੱਖੀ ਇਹਨਾਂ ਨੇ ਵੀ ਦਸ ਸਾਲ ਤੇ ਅਸੀਂ ਪੱਕੇ ਕਰ ਸਕਦੇ ਹਾਂ, ਤੇ ਅਸੀਂ ਤਾਂ ਹੁਣ ਦਸ ਸਾਲ ਤੋਂ ਵੀ ਉੱਪਰ ਹੋ ਗਿਆ ਸਮਾਂ ਜੀ ਸਾਡਾ ਤਾਂ। ਦਸ ਸਾਲ ਤੋਂ ਉੱਪਰ ਸਮਾਂ ਹੋਣ ਤੇ ਵੀ ਹੁਣ ਵੀ ਮੀਟਿੰਗਾਂ ਤੇ ਮੀਟਿੰਗਾਂ।
ਤੇ ਬਾਕੀ ਕਿਲੋਮੀਟਰ ਬੱਸਾਂ ਬਾਰੇ ਵੀਰ ਨੇ ਦੱਸ ਹੀ ਦਿੱਤਾ ਤੁਹਾਨੂੰ ਸਾਰਾ। ਧੰਨਵਾਦ।
ਤਾਂ ਸਰ, ਜਿਵੇਂ ਆਪਾਂ ਕਹਿ ਦਈਏ ਵੀ ਪਹਿਲਾਂ ਵੀ ਧਰਨੇ ਲਗਾਏ ਜਾਂਦੇ ਸੀ, ਤਾਂ ਪਹਿਲਾਂ ਸਰਕਾਰ ਦੇ ਭਰੋਸੇ ਸੀ ਜਿਹੜੇ ਉਹ ਧਰਨੇ ਖਤਮ ਕਰ ਦਿੱਤੇ ਜਾਂਦੇ ਸੀ, ਤਾਂ ਇਸ ਵਾਰ ਧਰਨਾ ਕਿੰਨੇ ਸਮੇਂ ਤੱਕ ਚੱਲੇਗਾ ਤੇ ਕਿਵੇਂ ਖਤਮ ਹੋਵੇਗਾ?
ਮੈਡਮ, ਤੁਹਾਨੂੰ ਵੀਰ ਨੇ ਪਹਿਲਾਂ ਵੀ ਦੱਸਿਆ ਵੀ ਸਾਡਾ ਕੋਈ ਧਰਨਾ ਲਾਉਣ ਦਾ ਕੱਲ ਦਾ ਮਕਸਦ ਹੀ ਹੈ ਨਹੀਂ ਸੀਗਾ। ਸਾਡੀ ਸਿਰਫ ਘੰਟੇ ਘੰਟੇ ਦੀ ਗੇਟ ਰੈਲੀ ਸੀਗੀ, ਜਿਹੜੀ ਅਸੀਂ ਰੋਸ ਵਜੋਂ ਪਹਿਲਾਂ ਵੀ ਅੱਗੇ ਵੀ ਕਰ ਦਿਆਂਗੇ। ਕੱਲ ਸਾਡੀ ਜਦੋਂ ਸਵੇਰੇ ਸਵੇਰੇ ਇਹਨਾਂ ਨੇ ਸਾਡੇ ਆਗੂ ਸਾਹਿਬਾਨਾਂ ਨੂੰ ਚੱਕ ਲਿਆ, ਕਿਸੇ ਨੂੰ ਘਰਾਂ ਤੋਂ ਚੱਕ ਲਿਆ, ਕਿਸੇ ਨੂੰ ਔਨ ਡਿਊਟੀ ਚੱਕ ਲਿਆ ਇਹਨਾਂ ਨੇ, ਉਸ ਤੋਂ ਬਾਅਦ ਅਸੀਂ ਬੱਸਾਂ ਬੰਦ ਕੀਤੀਆਂ ਨੇ। ਇਹ ਪ੍ਰਸ਼ਾਸਨ ਨੇ ਆਪਣੇ ਆਪ ਹੀ ਹੜਤਾਲ ਕਰਵਾਈ ਆ, ਸਾਡਾ ਕੋਈ ਇਰਾਦਾ ਨਹੀਂ ਸੀਗਾ ਹੜਤਾਲ ਕਰਾਉਣ ਦਾ। ਬਾਕੀ ਸਾਨੂੰ ਅਸੀਂ ਜਿਹੜੇ ਚਾਵਾਂ ਨਾਲ ਇਹ ਸਰਕਾਰ ਨੂੰ ਲੈ ਕੇ ਆਏ ਸੀਗੇ, ਸਾਡੇ ਬੰਦਿਆਂ ਨੇ ਬੱਸਾਂ ਦੇ ਵਿੱਚ ਵੀ ਇੰਨਾ ਪ੍ਰਚਾਰ ਕੀਤਾ, ਮੈਨੂੰ ਲੱਗਦਾ ਵੀ ਇਹਨਾਂ ਤੋਂ ਰੈਲੀਆਂ 'ਚ ਇੰਨਾ ਪ੍ਰਚਾਰ ਨਹੀਂ ਹੋਇਆ ਹੋਣਾ ਜਿੰਨਾ ਅਸੀਂ ਲੋਕਾਂ ਦੇ ਵਿੱਚ ਇਹਨਾਂ ਦਾ ਪ੍ਰਚਾਰ ਕੀਤਾ, ਜਿੰਨੇ ਅਸੀਂ ਲੱਡੂ ਬੰਦੇ ਵੰਡੇ ਸਰਕਾਰ ਆਉਣ ਤੇ। ਪਰ ਜਿਹੜੇ ਉੱਤਰ ਉੱਤਰ ਕੇ ਸਾਡੇ ਡਰਾਈਵਰ ਕਨੈਕਟਰਾਂ ਨਾਲ ਮੁੱਖ ਮੰਤਰੀ ਸਾਹਿਬ ਵੀ ਹੱਥ ਮਿਲਾਉਂਦੇ ਹੁੰਦੇ ਸੀਗੇ ਜਦੋਂ ਸਰਕਾਰ ਇਹਨਾਂ ਦੀ ਵੋਟਾਂ ਵੋਟਾਂ ਦਾ ਟਾਈਮ ਸੀਗਾ, ਹੁਣ ਪਤਾ ਨਹੀਂ ਸਾਡੇ ਮੁਲਾਜ਼ਮਾਂ ਤੋਂ ਇਹਨਾਂ ਨੂੰ ਕੀ ਨਫ਼ਰਤ ਹੋ ਗਈ, ਮੀਟਿੰਗਾਂ ਤੇ ਮੀਟਿੰਗਾਂ ਦੇਈ ਜਾਂਦੇ ਆ। ਪਹਿਲੀ ਗੱਲ ਤਾਂ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ। ਜਿੰਨੀਆਂ ਵੀ ਮੀਟਿੰਗਾਂ ਆਈਆਂ ਨੇ, ਮੀਟਿੰਗਾਂ ਦੇ ਵਿੱਚ ਇਹਨਾਂ 'ਚ ਕੋਈ ਬੈਠਦਾ ਨਹੀਂ ਹੈਗਾ। ਇਹ ਕਦੇ ਕਹਿੰਦੇ ਆ ਵੀ ਇਹਨੂੰ ਜ਼ਰੂਰੀ ਕੰਮ ਹੋ ਗਿਆ, ਕਦੇ ਦਿੱਲੀ ਭੱਜ ਜਾਂਦੇ ਆ, ਕਦੇ ਕਿਤੇ ਭੱਜ ਜਾਂਦੇ ਆ। ਇਹਨਾਂ ਨੇ ਕੋਈ ਮੀਟਿੰਗ ਦੇ ਵਿੱਚ ਸਾਡਾ ਹੱਲ ਨਹੀਂ ਕਰਿਆ। ਜਿਹੜੀ ਹੈਗੀ ਤਨਖਾਹ ਦੀ ਗੱਲ, ਅਸੀਂ ਬਿਲਕੁਲ ਘੱਟ ਤਨਖਾਹ ਤੇ ਕੰਮ ਕਰ ਰਹੇ ਹਾਂ। ਸਾਡੇ ਪੀਆਰਟੀਸੀ ਦੇ ਵਿੱਚ ਅਸੀਂ ਜਿੰਨੇ ਵੀ ਮੁਲਾਜ਼ਮ ਆ, ਅਸੀਂ ਸੇਮ ਇੱਕੋ ਜਿਹਾ ਕੰਮ ਕਰਦੇ ਹਾਂ। ਸਾਰੇ ਡਰਾਈਵਰ ਗੱਡੀਆਂ ਚਲਾਉਂਦੇ ਆ, ਕਨੈਕਟਰ ਟਿਕਟਾਂ ਕੱਢਦੇ ਆ, ਪਰ ਸਾਡੇ 'ਚ ਇਹਨਾਂ ਨੇ ਪਾੜਾ ਪਾਉਣ ਵਾਸਤੇ ਵੀ ਦੋ ਦੋ ਤਨਖਾਹਾਂ ਕੀਤੀਆਂ ਹੋਈਆਂ ਨੇ। ਜਿਹੜੇ ਉਦੋਂ ਵੜਿੰਗ ਸਾਹਿਬ ਨੇ ਕਾਂਗਰਸ ਦੀ ਸਰਕਾਰ 'ਚ ਸਾਡੀ ਤਨਖਾਹ ਵੱਧ ਗਈ ਸੀਗੀ, ਜਿਹੜੇ ਦੁਬਾਰਾ ਮੁੰਡੇ ਭਰਤੀ ਹੋਏ ਨੇ ਹੁਣ ਇਹਨਾਂ ਦੀ ਸਰਕਾਰ 'ਚ, ਉਹਨਾਂ ਦੀ ਤਨਖਾਹ ਸਿਰਫ ਬਾਰਾਂ ਤੇਰਾਂ ਹਜ਼ਾਰ ਆ, ਸਾਨੂੰ ਇਹ ਸੋਲਾਂ ਸਤਾਰਾਂ ਹਜ਼ਾਰ ਰੁਪਏ ਦਿੰਦੇ ਆ ਕੱਟ ਕਟਾ ਕੇ। ਠੀਕ ਆ, ਉਹ ਜਾਣੀ ਕਿ ਬਿਲਕੁਲ ਘੱਟ ਤਨਖਾਹ ਨੇ, ਜਿਨ੍ਹਾਂ ਨਾਲ ਅੱਜ ਦੇ ਟਾਈਮ 'ਚ ਅਸੀਂ ਗੁਜ਼ਾਰਾ ਨਹੀਂ ਕਰ ਸਕਦੇ, ਨਾ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ, ਨਾ ਅਸੀਂ ਕੋਈ ਆਪਣਾ ਕੋਈ ਘਰ-ਬਾਰ ਬਣਾ ਸਕਦੇ ਹਾਂ। ਇਹਨਾਂ ਨੇ ਸਾਡੇ ਨਾਲ ਤਾਂ ਸਾਡੀ ਤਾਂ ਜ਼ਿੰਦਗੀਆਂ ਤਬਾਹ ਕੀਤੀਆਂ, ਨਾਲ ਸਾਡੇ ਬੱਚਿਆਂ ਦੀਆਂ ਵੀ ਜ਼ਿੰਦਗੀਆਂ ਤਬਾਹ ਕਰਤੀਆਂ ਇਹਨਾਂ ਨੇ ਜੀ।
ਤਾਂ ਸਰ, ਜਿੱਦਾਂ ਆਪਾਂ ਕੱਲ ਦੇ ਮਾਹੌਲ ਦੀ ਗੱਲ ਕਰ ਲਈਏ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਆਪਾਂ ਕਹਿ ਦਈਏ ਵੀ ਧੱਕੇਸ਼ਾਹੀ ਕੀਤੀ ਗਈ ਸੀ, ਤਾਂ ਉਸ ਧੱਕੇਸ਼ਾਹੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿ ਮਤਲਬ ਡਰਾਈਵਰਾਂ ਦੀਆਂ ਪੱਗਾਂ ਸੀ ਜਿਹੜੀਆਂ ਉਹ ਵੀ ਉਤਾਰੀਆਂ ਗਈਆਂ ਨੇਗੀਆਂ, ਤਾਂ ਬਹੁਤ ਹੀ ਧੱਕਾ ਜਿਹੜਾ ਉਹਨਾਂ ਨਾਲ ਹੋਇਆ, ਤੇ ਇਹਨੂੰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪੁਲਿਸ ਪ੍ਰਸ਼ਾਸਨ ਜੀ ਹੁਣ ਪਿਛਲੇ ਚਾਰ ਕੁ ਸਾਲਾਂ ਤੋਂ ਨਾ ਆਪਣਾ ਪੁਲਿਸ ਵਾਲਾ ਕੰਮ ਛੱਡ ਕੇ ਗੁੰਡਾਗਰਦੀ ਵਾਲਾ ਕੰਮ ਕਰਨ ਲੱਗ ਗਏ। ਇਹਨਾਂ ਨੂੰ ਪਤਾ ਨਹੀਂ ਕੀ ਇਹਨਾਂ ਨੂੰ ਲੋਕਾਂ ਨੂੰ ਕੁੱਟਣ ਦਾ ਕਿੰਨਾ ਕੁ ਚਾਅ ਹੈ, ਇਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਕੁੱਟਣ ਦਾ ਚਾਅ। ਇਹ ਪੰਜਾਬ ਦੇ ਲੋਕਾਂ ਦੀ ਸੇਫਟੀ ਵਾਸਤੇ ਜਾਂ ਪੰਜਾਬ ਦੇ ਲੋਕਾਂ ਨੂੰ ਸੇਫ ਰੱਖਣ ਵਾਸਤੇ ਮਹਿਕਮਾ ਸੀਗਾ, ਪਰ ਇਹਨਾਂ ਨੇ ਇਹ ਮਹਿਕਮਾ ਗੁੰਡੇਗਰਦੀ ਦੇ ਵਾਸਤੇ ਬਣਾ ਲਿਆ ਇਹਨਾਂ ਨੇ ਵੀ ਜੇ ਕਿਤੇ ਕਿਸੇ ਦਾ ਸ਼ਾਂਤਮਈ ਧਰਨਾ ਚੱਲਦਾ, ਕਿ ਕਿਸਾਨਾਂ ਦਾ ਚੱਲਦਾ ਜਾਂ ਕਿਸੇ ਕੱਚੇ ਮੁਲਾਜ਼ਮਾਂ ਦਾ ਚੱਲਦਾ, ਉੱਥੇ ਜਾਓ, ਸੌ ਡੇਢ ਸੌ ਪੁਲਿਸ ਵਾਲਾ ਆਲੇ ਦੁਆਲੇ ਲਵਾਓ, ਚੱਕ ਚੱਕ ਕੇ ਗੱਡੀਆਂ ਦੇ ਵਿੱਚ ਸਿੱਟ ਲਓ। ਜਦੋਂ ਵਿਰੋਧ ਹੁੰਦਾ ਫਿਰ ਇਹ ਕੁੱਟਦੇ ਆ, ਪੱਗਾਂ ਲਾਹੁੰਦੇ ਆ, ਕੱਪੜੇ ਲਾਹੁੰਦੇ ਆ। ਸਾਡੇ ਕੱਲ ਇੱਕ ਸਾਥੀ ਦੇ ਸਿਰ 'ਚ ਵੀ ਸੱਟ ਲੱਗੀ ਆ ਪਟਿਆਲੇ, ਪੱਗਾਂ ਵੀ ਉਤਰੀਆਂ ਨੇ। ਸੰਗਰੂਰ ਵੀ ਇਹਨਾਂ ਨੇ ਲਾਠੀ ਚਾਰਜ ਕੀਤਾ, ਬਹੁਤ ਤਸ਼ੱਦਦ ਕੀਤਾ ਸਾਡੇ ਮੁਲਾਜ਼ਮਾਂ ਤੇ।
ਨੱਬੇ ਇਕਾਨਵੇਂ ਵਾਲਾ ਦੌਰ।
ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹ ਜਿਹੜੇ ਤੁਹਾਡੇ ਮਤਲਬ ਮਹਿਕਮੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ?
ਅਸੀਂ ਸਾਡੀ ਤਾਂ ਉਮਰ ਮੈਡਮ ਲੰਘ ਗਈ ਜੀ, ਠੀਕ ਹੈ, ਕੋਈ ਚਾਲੀ ਸਾਲ ਦਾ ਹੋ ਗਿਆ, ਕੋਈ ਪੰਜਾਹ ਸਾਲ ਦਾ ਹੋ ਗਿਆ। ਸਾਨੂੰ ਇਹ ਆ ਵੀ ਅਸੀਂ ਜਿਹੜਾ ਦਿਨ ਰਾਤ ਖੂਨ ਪਸੀਨੇ ਦੀ ਕਮਾਈ ਨਾਲ ਇਹ ਮਹਿਕਮਾ ਖੜਾ ਕੀਤਾ, ਠੀਕ ਆ, ਇਹ ਇਹਨੂੰ ਵੇਚਣ ਨੂੰ ਤਿਆਰ ਹੋਏ ਹੋਏ ਨੇ। ਇਹ ਦਿੱਲੀ ਵਾਲੇ ਡੀਟੀਸੀ ਵਾਂਗੂ, ਜਿਵੇਂ ਡੀਟੀਸੀ ਇਹਨਾਂ ਨੇ ਖਤਮ ਕੀਤੀ ਆ ਉੱਥੇ, ਇਹਨਾਂ ਨੂੰ ਕੀ ਆ ਵੀ ਹੌਲੀ ਹੌਲੀ ਅਸੀਂ ਕਿਲੋਮੀਟਰ ਗੱਡੀਆਂ ਪਾਈ ਜਾਈਏ, ਮਹਿਕਮੇ ਦੀਆਂ ਗੱਡੀਆਂ ਨਿਕਲ ਜਾਣਗੀਆਂ, ਸਾਨੂੰ ਇਹਨਾਂ ਨੂੰ ਕੱਢਣ ਦੀ ਲੋੜ ਨਹੀਂ ਪੈਂਦੀ। ਜੇ ਇੱਕ ਗੱਡੀ ਕੰਡਮ ਹੁੰਦੀ ਆ, ਸਾਡੇ ਤਿੰਨ ਮੁਲਾਜ਼ਮ ਵੇਟਿੰਗ 'ਚ ਜਾਂਦੇ ਆ। ਉਹਦੇ ਕਰਕੇ ਇਹਨਾਂ ਨੂੰ ਇਹ ਆ ਵੀ ਕੁਝ ਆਉਣ ਵਾਲੇ ਸਮੇਂ 'ਚ ਕਿਲੋਮੀਟਰ ਗੱਡੀਆਂ ਪਾਈ ਜਾਈਏ, ਮਹਿਕਮੇ ਦੀ ਗੱਡੀ ਨਾ ਪਾਈਏ, ਇਹ ਮਹਿਕਮਾ ਆਪਣੇ ਆਪ ਹੀ ਖਤਮ ਹੋ ਜਾਣਾ ਜੀ। ਠੀਕ ਆ, ਮੈਂ ਲੋਕਾਂ ਨੂੰ ਅਪੀਲ ਕਰਦਾ, ਲੋਕਾਂ ਨੂੰ ਵੀ ਸਮਝਣਾ ਚਾਹੀਦਾ ਜਿਹੜੇ ਸਾਡੇ ਨਾਲ ਦਿਨ ਰਾਤ ਸਫ਼ਰ ਕਰਦੇ ਨੇ, ਵੀ ਜੇ ਮਹਿਕਮੇ ਦਾ ਭੋਗ ਪੈ ਗਿਆ ਤਾਂ ਇਹ ਲੋਕ ਵੀ ਬਹੁਤ ਪਰੇਸ਼ਾਨ ਹੋਣਗੇ। ਇੱਥੇ ਪ੍ਰਾਈਵੇਟ ਕੰਪਨੀਆਂ ਨੇ ਆਉਣਾ, ਪ੍ਰਾਈਵੇਟ ਕੰਪਨੀਆਂ ਆਪਣੇ ਹਿਸਾਬ ਨਾਲ ਉਹਨਾਂ ਨੇ ਸਰਵਿਸ ਦੇਣੀ ਆ, ਆਪਣੇ ਹਿਸਾਬ ਨਾਲ ਉਹਨਾਂ ਨੇ ਕਿਰਾਇਆ ਰੱਖਣਾ। ਜਿਹੜੇ ਆਉਣਾ, ਅਸੀਂ ਵੀਹ ਤੋਂ ਬਾਈ ਕੈਟਾਗਰੀਆਂ ਨੂੰ ਫ੍ਰੀ ਸਫ਼ਰ ਕਰਾਉਣੇ ਆ, ਠੀਕ ਆ, ਉਹ ਵੀ ਇਹਨਾਂ ਨੇ ਖਤਰੇ 'ਚ ਪਾਇਆ ਪਿਆ। ਇਹਨਾਂ ਨੇ ਲੋਕਾਂ ਲੋਕਾਂ ਨਾਲ ਇਹਨਾਂ ਨੂੰ ਕੋਈ ਪਿਆਰ ਨਹੀਂ ਹੈਗਾ। ਇਹ ਜਾਣਬੁੱਝ ਕੇ ਕੋਝੀਆਂ ਚਾਲਾਂ ਚੱਲ ਕੇ ਮਹਿਕਮੇ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ।
ਸਰ, ਜਿਵੇਂ ਅੱਜ ਵੀ ਕਈ ਮੰਤਰੀ ਜਿਹੜੇ ਬਰਨਾਲੇ ਆਏ ਹੋਏ ਆ ਤੇ ਕੱਲ ਸੀਐਮ ਮਾਨ ਜੀ ਵੀ ਆ ਰਹੇ ਹੈਗੇ ਬਰਨਾਲੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਕੋਈ ਮੰਗ ਪੱਤਰ ਉਹਨਾਂ ਅੱਗੇ ਰੱਖਣਾ ਚਾਹੋਗੇ?
ਪਹਿਲੀ ਗੱਲ ਤਾਂ ਮੈਡਮ, ਇਹ ਨਾ ਸਾਡੇ ਤੋਂ ਨਾ ਇਹਨਾਂ ਨੂੰ ਮੰਤਰੀ ਜਾਂ ਸੀਐਮ ਸਾਹਿਬ ਨੇ ਸਾਡੇ ਤੋਂ ਜਾਂ ਟਰਾਂਸਪੋਰਟ ਮੰਤਰੀ ਸਾਹਿਬ ਨੇ ਸਾਡੇ ਤੋਂ ਇਹਨਾਂ ਨੂੰ ਨਫ਼ਰਤ ਹੋ ਗਈ। ਅਸੀਂ ਆਪ ਇਹ ਸਰਕਾਰ ਲੈ ਕੇ ਆਏ ਸੀ, ਪਹਿਲਾਂ ਵੀ ਤੁਹਾਨੂੰ ਦੱਸਿਆ, ਪਰ ਹੁਣ ਹੁਣ ਪਤਾ ਨਹੀਂ ਕੀ ਗੱਲ ਹੋ ਗਈ, ਸਾਡੇ ਤੋਂ ਇਹਨਾਂ ਨੂੰ ਨਫ਼ਰਤ ਹੋ ਗਈ। ਅਸੀਂ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਾਂਗੇ ਵੀ ਸੀਐਮ ਸਾਹਿਬ ਨੂੰ ਕੋਈ ਸ਼ਾਂਤਮਈ ਤਰੀਕੇ ਨਾਲ ਅਸੀਂ ਆਪਣਾ ਮੰਗ ਪੱਤਰ ਦੇ ਸਕੀਏ, ਪਰ ਸਾਨੂੰ ਇਹ ਭਰੋਸਾ ਵੀ ਜੇ ਪੁਲਿਸ ਗੁੰਡਾਗਰਦੀ ਤੇ ਜਿਵੇਂ ਉਤਰੀ ਹੋਈ ਆ, ਸਾਨੂੰ ਤਾਂ ਇਹਨਾਂ ਨੇ ਪੰਜ ਚਾਰ ਕਿਲੋਮੀਟਰ ਵੀ ਨੇੜੇ ਜਾਣ ਦੇਣਾ ਉਹਨਾਂ ਦੇ। ਠੀਕ ਹੈ, ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਕੋਈ ਮੰਗ ਪੱਤਰ ਦਈਏ। ਠੀਕ ਹੈ ਬਾਈ, ਸੀਐਮ ਸਾਹਿਬ ਨੂੰ ਵੀ ਪਤਾ ਹੀ ਆ ਸਾਰੇ ਪੰਜਾਬ 'ਚ ਰੋਡਵੇਜ਼ ਦਾ ਚੱਕਾ ਜਾਮ ਆ, ਵੀ ਇੰਨੇ ਅਣਜਾਣ ਤਾਂ ਹੈ ਨਹੀਂ ਸੀਐਮ ਸਾਹਿਬ ਵੀ ਉਹਨਾਂ ਨੂੰ ਨਹੀਂ ਪਤਾ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ, ਪਰ ਸਾਨੂੰ ਇੰਨਾ ਵੀ ਪਤਾ ਵੀ ਸਾਨੂੰ ਇਹਨਾਂ ਦੇ ਨੇੜੇ ਨਹੀਂ ਜਾਣ ਦੇਣਾ ਜੀ। ਸਾਨੂੰ ਜਿਵੇਂ ਕੱਲ ਸਾਡੇ ਕੁੱਟ-ਕੁੱਟ ਕੇ ਤਸ਼ੱਦਦ ਕੀਤਾ, ਜੇ ਕੱਲ ਨੂੰ ਅਸੀਂ ਸੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਜਾਵਾਂਗੇ, ਕੱਲ ਨੂੰ ਵੀ ਸਾਨੂੰ ਕੁੱਟ-ਕੁੱਟ ਕੇ ਗੱਡੀਆਂ ਦੇ ਵਿੱਚ ਸਿੱਟ ਲੈਣਾ ਇਹਨਾਂ ਨੇ। ਇਹ ਪਹਿਲਾਂ ਵੀ ਐਵੇਂ ਕਰਦੇ ਰਹੇ ਨੇ, ਸਾਰੀਆਂ ਜਥੇਬੰਦੀਆਂ ਨਾਲ ਹੀ ਐਵੇਂ ਕਰਦੇ ਨੇ ਜੀ।
ਬਾਬਾ ਜੀ, ਜਿਵੇਂ ਤੁਸੀਂ ਕਿਸਾਨ ਯੂਨੀਅਨ ਵੱਲੋਂ ਜਿਹੜਾ ਇਹਨਾਂ ਦਾ ਸਮਰਥਨ ਕਰ ਰਹੇ ਹੋਗੇ, ਤਾਂ ਕੀ ਕਿਸਾਨ ਯੂਨੀਅਨ ਹੈ ਜਿਹੜੀ ਉਹ ਸਾਰੀ ਆਪਾਂ ਕਹਦੇ ਵੀ ਡਰਾਈਵਰ ਤੇ ਕੰਡਕਟਰ ਦੇ ਮਹਿਕਮੇ ਦੇ ਨਾਲ ਆ?
ਹਾਂਜੀ, ਨਾਲ ਨੇ ਜਿੰਨੀਆਂ। ਮੈਂ ਇੱਥੇ ਨਾ ਅਠੱਤੀ ਸਾਲ ਨੌਕਰੀ ਕਰਕੇ ਗਿਆ, ਮੈਂ ਬਤੌਰ ਇੰਸਪੈਕਟਰ ਡੀਆਈ ਇੱਥੇ ਰਿਹਾ, ਅਠੱਤੀ ਸਾਲ ਨੌਕਰੀ ਕਰੀ ਆ ਸਾਰੇ। ਮਤਲਬ ਸਾਡਾ ਹੁਣ ਮੈਂ ਕਿਸਾਨ ਯੂਨੀਅਨ ਚ ਆ। ਕਿਸਾਨ ਯੂਨੀਅਨ ਕਹਿੰਦੇ ਉਹ ਵੀ ਸਾਡਾ ਇਹਨਾਂ ਨੂੰ ਪੂਰਾ ਸਾਥ ਆ। ਸਾਡਾ ਜੀਐਮ ਜਾਂ ਐਮਡੀ ਵਰਗੇ ਨੂੰ ਤਾੜਨਾ ਵੀ ਆ ਸਾਡੀ। ਜੇ ਕਿਸੇ ਸਾਡੇ ਡਰਾਈਵਰ ਨੂੰ ਜਾਂ ਕੰਡਕਟਰ ਨੂੰ ਕਿਸੇ ਨੌਕਰੀ ਤੋਂ ਕੱਢਣ ਦੀ ਧਮਕੀ ਦੇਣਗੇ ਜਾਂ ਉਹ ਦੇਣਗੇ, ਤਾਂ ਕਿਸਾਨ ਯੂਨੀਅਨ ਇਹਨਾਂ ਦੇ ਨੱਕ 'ਚ ਦਮ ਲਿਆ ਦੇਣੀ ਆ। ਅੱਜ ਸਾਡੀ ਮੀਟਿੰਗ ਵੀ ਆ ਬਰਨਾਲੇ ਦਾਣਾ ਮੰਡੀ 'ਚ ਕਿਸਾਨ ਦੇ, ਅਸੀਂ ਉੱਥੇ ਵੀ ਇਹ ਮੁੱਦਾ ਵਿਚਾਰਾਂਗੇ। ਬਾਕੀ ਸਾਡੇ ਜਿੰਨੇ ਵੀ ਮਜ਼ਦੂਰ ਜਥੇਬੰਦੀਆਂ ਜਾਂ ਹੋਰ ਕਿਸਾਨ ਜਥੇ ਸਾਡੇ ਨਾਲ ਨੇ, ਅਸੀਂ ਇਹਨਾਂ ਦਾ ਡਟ ਕੇ ਪੂਰਾ ਸਾਥ ਦੇਵਾਂਗੇ।
ਤਾਂ ਇਹ ਸੀ ਸਾਡੇ ਨਾਲ ਪੰਜਾਬ ਰੋਡਵੇਜ਼ ਤੇ ਪਨਬਸ ਦੇ ਕਰਮਚਾਰੀ, ਜਿਨ੍ਹਾਂ ਨਾਲ ਅਸੀਂ ਚੱਲ ਰਹੇ ਧਰਨੇ ਨੂੰ ਲੈ ਕੇ ਗੱਲਬਾਤ ਕੀਤੀ ਤੇ ਉਹਨਾਂ ਤੋਂ ਜਾਣਿਆ ਕਿ ਕਿਲੋਮੀਟਰ ਬੱਸਾਂ ਦਾ ਕੀ ਨੁਕਸਾਨ ਹੈ ਤੇ ਉਹਨਾਂ ਦੀਆਂ ਇਸ ਧਰਨੇ ਨੂੰ ਲੈ ਕੇ ਕੀ ਕੀ ਮੰਗਾਂ ਰਹੀਆਂ ਨੇ। ਤਾਂ ਇੰਨੇ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਲੈਣੀ ਹਾਂ ਇਜਾਜ਼ਤ। ਤੁਹਾਡੀ ਆਪਣੀ ਐਂਕਰ ਸੁਖਪ੍ਰੀਤ ਕੌਰ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੁਲਿਸ ਮੁਲਾਜ਼ਮ ਮੁਰਦਾਬਾਦ।
ਟਰਾਂਸਪੋਰਟ ਵਰਕਰ ਜਿੰਦਾਬਾਦ, ਟਰਾਂਸਪੋਰਟ ਵਰਕਰ ਜਿੰਦਾਬਾਦ, ਪੰਜਾਬ ਰੋਡਵੇਜ ਵਰਕਰ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ।
ਸਾਡਾ ਏਕਾ ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਪੰਜਾਬ ਸਰਕਾਰ।